Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਐਨੂਅਲ ਇਨਫਲੇਸ਼ਨ ਰੇਟ, ਸਾਲਾਨਾ ਮਹਿੰਗਾਈ ਦਰ ਸਲੋ ਹੋਇਆ ਦੋ ਪੁਆਇੰਟ ਇੱਕ ਦੋ ਪੁਆਇੰਟ ਸੱਤ ਪਰਸੈਂਟ ਦੇ ਉੱਤੇ, ਦੋ ਪੁਆਇੰਟ ਸੱਤ ਪਰਸੈਂਟ ਦੇ ਉੱਤੇ ਅਪ੍ਰੈਲ ਦੇ ਵਿੱਚ। ਸਟੈਟਿਸਟਿਕਸ ਕੈਨੇਡਾ ਦੀ ਅੱਜ ਰਿਪੋਰਟ ਆਈ ਆ। ਅੱਜ ਮੰਗਲਵਾਰ ਨੂੰ ਉਹਨਾਂ ਨੇ ਜਾਣਕਾਰੀ ਦਿੱਤੀ ਆ ਕਿ ਗਰੋਸਰੀ ਪ੍ਰਾਈਸ ਪ੍ਰੈਸ਼ਰ ਥੋੜ੍ਹਾ ਜਿਹਾ ਘਟਿਆ ਆ, ਭਾਵੇਂ ਕਿ ਫਿਊਲ ਕਾਸਟ ਕਾਫੀ ਜ਼ਿਆਦਾ ਹੈ, ਪਰ ਫਿਰ ਵੀ ਇੱਧਰਲੇ ਪਾਸੇ ਕੀਮਤਾਂ ਥੱਲੇ ਨੂੰ ਗਈਆਂ। ਇਨਫਲੇਸ਼ਨ ਜਿਹੜੀ ਮਹਿੰਗਾਈ ਆ, ਖਾਸ ਕਰ ਫੂਡ ਦੇ ਉੱਤੇ, ਇਹ ਇੱਕ ਪੁਆਇੰਟ ਚਾਰ ਪਰਸੈਂਟ ਸਲੋ ਐਨੂਅਲੀ ਲਾਸਟ ਮਹੀਨੇ ਹੋਈ ਸੀ, ਜਿਹੜੀ ਕਿ ਇੱਕ ਪੁਆਇੰਟ ਨੌ ਪਰਸੈਂਟ ਮਾਰਚ ਦੇ ਵਿੱਚ ਸੀਗੀ, ਉਹ ਤੋਂ ਥੱਲੇ ਦੱਸੀ ਜਾ ਰਹੀ ਹੈ। ਐਨੂਅਲ ਪ੍ਰਾਈਸ ਗਰੋਥ ਜਿਹੜੀ ਮੀਟ ਦੀ ਜਾਂ ਜਿਹੜੀਆਂ ਨਾਨ ਅਲਕੋਹਲਿਕ ਬੀਵਰੇਜਸ ਨੇ, ਸ਼ਰਾਬ ਤੋਂ ਬਿਨਾਂ ਪੀਣ ਵਾਲੀਆਂ ਚੀਜ਼ਾਂ, ਬੇਕਰੀ, ਸੀਰੀਅਲ ਪ੍ਰੋਡਕਟਸ, ਇਹ ਸਾਰੇ ਕੁਛ ਦਾ ਅਸਰ ਪਿਆ ਇਹਦੇ ਉੱਤੇ, ਮਹਿੰਗਾਈ ਦੇ ਉੱਤੇ। ਸਟੈਟ ਕੈਨੇਡਾ ਨੇ ਇਹ ਦੱਸਿਆ ਕਿ ਜਿਹੜੇ ਫਰੂਟ ਆ, ਜਿਵੇਂ ਨਟਸ ਨੇ ਜਾਂ ਜਿਹੜੇ ਸੀ ਫੂਡ ਆ, ਇਹਨਾਂ ਦੇ ਵਿੱਚ ਵੀ ਜਿਹੜੀ ਸਾਲਾਨਾ ਇਹਨਾਂ ਦੀ ਪ੍ਰਾਈਸ ਆ ਉਹ ਥੱਲੇ ਨੂੰ ਗਈ ਆ। ਜਦੋਂ ਇਹਨੂੰ ਲੰਬੇ ਰੂਪ ਦੇ ਵਿੱਚ ਦੇਖਿਆ ਜਾ ਰਿਹਾ ਤੇ ਇਹਦੇ ਕਾਫੀ ਜ਼ਿਆਦਾ ਅਸਰ ਦੇਖੇ ਜਾ ਰਹੇ ਆ। ਜਿਹੜੇ ਹਾਊਸ ਹੋਲਡ ਫਰਨਿਸ਼ਿੰਗ, ਜਿਹਦਾ ਘਰ ਦੇ ਵਿੱਚ ਚੀਜ਼ਾਂ ਨੇ, ਜਿਵੇਂ ਕੱਪੜੇ ਆ, ਕੋਈ ਫੁੱਟਵੀਅਰ ਆ, ਜੁੱਤੀਆਂ ਆ, ਇਹਨਾਂ ਦੇ ਵਿੱਚ ਵੀ ਪ੍ਰਾਈਸਸ ਦੇ ਵਿੱਚ ਡਿਕਲਾਈਨ ਦੇਖੀ ਗਈ ਆ। ਪਰ ਇਹ ਸਾਰੇ ਕੁਝ ਦੇ ਬਾਵਜੂਦ ਜਿਹੜੀਆਂ ਗੈਸ ਦੀਆਂ ਕੀਮਤਾਂ ਆ ਉਹ ਗਰੋ ਹੋਈਆਂ ਐਨੂਅਲ ਪੇਸ ਦੇ ਉੱਤੇ ਅਪ੍ਰੈਲ ਦੇ ਵਿੱਚ, ਜਿਹੜੀ ਕਿਉਂਕਿ ਗਲੋਬਲ ਵੀ ਗਲੋਬਲ ਪੱਧਰ ਦੇ ਉੱਤੇ ਵੀ ਗੈਸ ਦੀਆਂ ਕੀਮਤਾਂ ਜ਼ਿਆਦਾ ਆ, ਪਰ ਕੈਨੇਡਾ ਦੇ ਵਿੱਚ ਉਹਦੇ ਨਾਲੋਂ ਵੀ ਜ਼ਿਆਦਾ ਕੀਮਤਾਂ ਇਹ ਪਿਛਲੇ ਸਮੇਂ ਦੇ ਵਿੱਚ ਵਧੀਆਂ ਆ। ਦੂਜੀ ਜਿਹੜੇ ਰੈਂਟ ਨੇ ਉਹਦੀ ਕੀਮਤ ਵਧੀ, ਰੈਂਟ ਸਸਤੇ ਨਹੀਂ ਹੋਏ। ਜਿਹੜੇ ਹੋਮ ਓਨਰ ਨੇ, ਜਿਹੜੇ ਜਿਹੜੇ ਆਪਣੀ ਮਾਰਗੇਜ ਰੀਨਿਊ ਕਰਾ ਰਹੇ ਆ, ਉਹ ਲਗਾਤਾਰ ਉਹਨਾਂ ਦੇ ਉੱਤੇ ਅਪਵਰਡ ਪ੍ਰੈਸ਼ਰ ਆ। ਅਪ੍ਰੈਲ ਦੇ ਵਿੱਚ ਖਾਸ ਕਰਕੇ ਜਿਹੜਾ ਔਖਾ ਸਮਾਂ ਸੀ ਰੈਂਟਰਸ ਦੇ ਲਈ, ਤੇ ਰੈਂਟਰਸ ਦੇ ਵਿੱਚੋਂ ਵੀ ਕੈਨੇਡਾ ਸਾਰੇ ਦੇ ਵਿੱਚੋਂ ਖਾਸ ਕਰਕੇ ਅਲਬਰਟਾ ਦੇ ਵਿੱਚ ਜਿਹੜੇ ਰਹਿਣ ਵਾਲੇ ਲੋਕ ਸੀ ਉਹਨਾਂ ਦੇ ਲਈ ਏਜੰਸੀ ਨੇ ਇਹ ਵੀ ਦੱਸਿਆ ਰੈਂਟ ਸੋਲਾਂ ਪੁਆਇੰਟ ਸੱਤ ਪਰਸੈਂਟ ਵਧਿਆ ਇਸ ਪ੍ਰੋਵਿੰਸ ਦੇ ਵਿੱਚ ਤੇ ਨੈਸ਼ਨਲ ਨਾਲੋਂ ਕਿਤੇ ਜ਼ਿਆਦਾ। ਜਦੋਂ ਪੂਰੇ ਕੈਨੇਡਾ ਦੇ ਵਿੱਚ ਦੇਖਿਆ ਜਾ ਰਿਹਾ ਕਿ ਰੈਂਟ ਕਿੰਨਾ ਵਧਿਆ, ਬਿਨਾਂ ਸ਼ੱਕ ਕੈਨੇਡਾ ਦੇ ਵਿੱਚ ਵੀ ਇਸ ਵੇਲੇ ਰੈਂਟ ਬਹੁਤ ਜ਼ਿਆਦਾ ਵਧਿਆ, ਪਰ ਇਹ ਅੱਠ ਪੁਆਇੰਟ ਦੋ ਪਰਸੈਂਟ ਨੈਸ਼ਨਲੀ ਹੈ। ਐਵਰੇਜ ਕੱਢ ਕੇ ਪੂਰੇ ਕੈਨੇਡਾ ਦਾ ਜਦੋਂ ਕੈਲਕੂਲੇਟ ਕੀਤਾ ਜਾਂਦਾ ਤੇ ਅੱਠ ਪੁਆਇੰਟ ਦੋ ਪਰਸੈਂਟ ਕਿਰਾਇਆ ਵਧਿਆ ਘਰਾਂ ਦਾ, ਪਰ ਅਲਬਰਟਾ ਦੇ ਵਿੱਚ ਸੋਲਾਂ ਪੁਆਇੰਟ ਦੋ ਪਰਸੈਂਟ ਵਾਧਾ ਦੱਸਿਆ ਗਿਆ ਆ। ਸੋ ਜੰਪ ਜਿਹੜਾ ਆ ਇਹ ਚਿੰਤਾ ਪੈਦਾ ਵੀ ਕਰਦਾ ਆ। ਅਪ੍ਰੈਲ ਦੀ ਰਿਪੋਰਟ ਕਹਿ ਲਓ ਕਿ ਚੌਥਾ ਮਹੀਨਾ ਲਗਾਤਾਰ ਹੋ ਗਿਆ ਇਹਨੂੰ ਐਨੂਅਲ ਇਨਫਲੇਸ਼ਨ ਇੰਡੈਕਸ ਨੂੰ ਬੀਟ ਕਰਦਿਆਂ ਨੂੰ, ਇਹ ਮਤਲਬ ਥੱਲੇ ਨੂੰ ਜਾ ਰਿਹਾ ਆ ਤੇ ਪ੍ਰਾਈਸ ਪ੍ਰੈਸ਼ਰ ਜਿਹੜਾ ਇਹਦੇ ਉੱਤੇ, ਹੁਣ ਇਹਦਾ ਸਿੱਧਾ ਅਸਰ ਇੰਟਰਸਟ ਰੇਟ ਦੇ ਉੱਤੇ ਦੱਸਿਆ ਜਾ ਰਿਹਾ ਕਿ ਉਹਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਊਗਾ। ਪਊਗਾ ਕੀ ਵੀ ਹੁਣ ਮਾਰਚ ਦੀ ਅਪ੍ਰੈਲ ਦੀ ਰਿਪੋਰਟ ਆਈ ਹੈ, ਮਈ ਮਹੀਨਾ ਚੱਲ ਰਿਹਾ, ਅੱਗੇ ਜੂਨ ਨੂੰ ਪੰਜ ਤਰੀਕ ਨੂੰ ਡਿਸੀਜਨ ਆ। ਹੁਣ ਪੰਜ ਤਰੀਕ ਨੂੰ ਜਦੋਂ ਇਹਨਾਂ ਨੇ ਡਿਸਾਈਡ ਕਰਨਾ ਬੈਂਕ ਆਫ ਕੈਨੇਡਾ ਨੇ, ਤਾਂ ਕੁਦਰਤੀ ਆ ਵੀ ਥੋੜ੍ਹਾ ਜਿਹਾ ਪੋਜ਼ੀਟਿਵ ਅਸਰ ਹੀ ਹੋਊਗਾ। ਸੋਚ ਪਤਾ ਨਹੀਂ ਘਟਾਉਣਾ ਕਿ ਨਹੀਂ ਉਧਰ ਨੂੰ ਇੰਟਰਸਟ ਰੇਟ, ਪਰ ਸੋਚਿਆ ਜਾ ਸਕਦਾ, ਮਤਲਬ ਇੱਦਾਂ ਕਿਹਾ ਜਾ ਸਕਦਾ ਕਿ ਉਧਰਲਾ ਦਰਵਾਜ਼ਾ ਥੋੜ੍ਹਾ ਜਿਹਾ ਖੁੱਲ੍ਹ ਗਿਆ ਆ ਜੂਨ ਰੇਟ ਕੱਟ ਦੇ ਲਈ। ਸੈਂਟਰਲ ਬੈਂਕ ਜਿਹੜੀ ਆ ਉਹ ਇਨਫਲੇਸ਼ਨ ਨੂੰ ਹਾਲਾਂਕਿ ਦੇਖਦੀ ਆ ਕਿ ਇਸ ਤਰੀਕੇ ਦੇ ਨਾਲ ਕੂਲ ਡਾਊਨ ਹੋਈ ਹੈ ਅਪ੍ਰੈਲ ਦੇ ਵਿੱਚ, ਤੇ ਬੈਂਕ ਆਫ ਕੈਨੇਡਾ ਇਹ ਵੀ ਕਿਹਾ ਸੀ ਕਿ ਇਹ ਸਾਈਨ ਨੂੰ ਦੇਖਣਾ ਚਾਹੁੰਦੇ ਆ ਇਨਫਲੇਸ਼ਨ ਨੂੰ ਕਿ ਇਹ ਸਸਟੇਨ ਕਿੰਨਾ ਚਿਰ ਰਹਿੰਦੀ ਆ। ਵੀ ਇੱਕ ਮਹੀਨੇ ਦੇ ਲਈ ਮੰਨ ਲਓ ਮਹਿੰਗਾਈ ਘਟ ਗਈ ਤੇ ਬੈਂਕ ਆਫ ਕੈਨੇਡਾ ਆਪਣਾ ਡਿਸੀਜਨ ਨਹੀਂ ਕਰ ਸਕਦੀ ਵੀ ਰੇਟ ਕੱਟ ਕਰ ਦਿਓ। ਉਹਨਾਂ ਨੂੰ ਥੋੜ੍ਹਾ ਜਿਹਾ ਉਹਨੂੰ ਕੰਸਿਸਟੈਂਸੀ ਦੇਖਣੀ ਪੈਂਦੀ ਹੈ ਔਰ ਉਹਦੇ ਅੰਡਰਲਾਈਨ ਕਿੰਨੇ ਫੈਕਟਰ ਨੇ, ਕਿੰਨੀਆਂ ਚੀਜ਼ਾਂ ਨੇ ਜਿਹਨੂੰ ਦੇਖ ਕੇ ਇਹ ਜਿਹੜਾ ਰੇਟ ਇਹਨਾਂ ਨੇ ਇੰਟਰਸਟ ਰੇਟ ਵਿਆਜ ਦਰਾਂ ਘਟਾਉਣੀ ਆ। ਤੇ ਤੁਸੀਂ ਜਾਣਦੇ ਵੀ ਵਿਆਜ ਦਰਾਂ ਘਟਾਉਣ ਦਾ ਸਿੱਧਾ ਮਤਲਬ ਆ ਇਕੋਨਮੀ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਅਸਰ ਪੈਣਾ। ਜਿਹੜੀਆਂ ਵਿਆਜ ਦਰਾਂ ਆ ਤੇ ਜਿਹੜਾ ਇਹ ਮਹਿੰਗਾਈ ਆ, ਇਹਨਾਂ ਦਾ ਉਲਟਾ ਸੰਬੰਧ ਆ ਆਪਸ ਦੇ ਵਿੱਚ। ਜੇ ਇੱਕ ਵੱਧਦੀ ਆ ਤੇ ਦੂਜਾ ਘਟਦਾ ਆ। ਜਿੱਦਾਂ ਜਿੱਦਾਂ ਜਿਹੜੀ ਇਹ ਜਿਹੜੀ ਇਹ ਵਿਆਜ ਦਰ ਇਹਨਾਂ ਨੇ ਜਿਹੜੀ ਜਦੋਂ ਤੇ ਇੱਕ ਚੀਜ਼ ਨੂੰ ਘਟਾਇਆ ਜਾਂਦਾ, ਜੇ ਮਹਿੰਗਾਈ ਘਟੂਗੀ ਤਾਂ ਵਿਆਜ ਦਰ ਥੱਲੇ ਲੈ ਕੇ ਆਉਣਗੇ, ਤੇ ਜੇ ਵਿਆਜ ਦਰ ਥੱਲੇ ਆ ਗਏ ਤੇ ਮਹਿੰਗਾਈ ਜਿਹੜੀ ਆ ਉਹਨੂੰ ਜਾਂ ਬਹੁਤ ਜ਼ਿਆਦਾ ਹੋ ਗਈ ਥੱਲੇ ਚਲੇ ਜਾਂਦੀ ਆ, ਦੋ ਪਰਸੈਂਟ ਦੇ ਉੱਤੇ ਇਹਨੂੰ ਮੰਨਦੇ ਆ, ਹੁਣ ਦੋ ਪੁਆਇੰਟ ਸੱਤ ਆ, ਜੇ ਉਹ ਤੋਂ ਜ਼ਿਆਦਾ ਥੱਲੇ ਚਲੇ ਜਾਂਦੀ ਫੇਰ ਇਹਨਾਂ ਨੂੰ ਵਿਆਜ ਦਰ ਵਧਾਉਣੀ ਪੈਂਦੀ ਹੈ। ਮਤਲਬ ਦੋਵੇਂ ਚੀਜ਼ਾਂ ਇੱਕ ਦੂਜੇ ਦੇ ਨਾਲੋਂ ਨਾਲ ਚੱਲਦੀਆਂ। ਤੇ ਹੁਣ ਬੈਂਕ ਆਫ ਕੈਨੇਡਾ ਨੇ ਕਿਹਾ ਸੀ ਵੀ ਜੇ ਮਹਿੰਗਾਈ ਥੱਲੇ ਨੂੰ ਆਊਗੀ ਤਾਂ ਅਸੀਂ ਵਿਆਜ ਥੱਲੇ ਨੂੰ ਲੈ ਕੇ ਆਵਾਂਗੇ। ਸੋ ਹੁਣ ਬੇਸਿਕਲੀ ਜਿਹੜੇ ਇਹ ਵਿਆਜ ਆ ਉਹ ਥੱਲੇ ਨੂੰ ਆ ਰਹੇ ਆ, ਆਉਣਗੇ ਆਉਣ ਵਾਲੇ ਸਮੇਂ ਦੇ ਵਿੱਚ। ਕੈਨੇਡਾ ਦੇ ਗਵਰਨਰ ਬੈਂਕ ਆਫ ਕੈਨੇਡਾ ਦੇ ਟਿਫ ਮਕੱਲਮ, ਉਹਨਾਂ ਨੇ ਕਿਹਾ ਸੀ ਕਿ ਅਪ੍ਰੈਲ ਦੇ ਵਿੱਚ ਜਦੋਂ ਰੇਟ ਹੋਲਡ ਕੀਤੇ ਆ ਵੀ ਅਸੀਂ ਜ਼ਰੂਰੀ ਨਹੀਂ ਆ। ਸੋ ਜੂਨ ਦੇ ਵਿੱਚ ਦੇਖੋ ਹੁਣ ਚਾਰ ਜੂਨ ਨੂੰ ਜਿਹੜੀ ਮੀਟਿੰਗ ਹੋਣੀ ਹੈ ਇਹਨਾਂ ਦੀ, ਉਹਦੇ ਵਿੱਚ ਆਸ ਤਾਂ ਕੀਤੀ ਜਾ ਰਹੀ ਹੈ ਵੀ ਇਹਨੂੰ ਘਟਾ ਦੇਣਗੇ, ਪਰ ਪੱਕਾ ਪਤਾ ਨਹੀਂ। ਜਦੋਂ ਜਨਵਰੀ ਚੌਵੀ ਨੂੰ ਪਹਿਲਾਂ ਮੀਟਿੰਗ ਹੋਈ ਸੀ, ਫਿਰ ਮਾਰਚ ਛੇ ਨੂੰ ਹੋਈ ਸੀ ਤੇ ਫਿਰ ਅਪ੍ਰੈਲ ਦਸ ਨੂੰ ਹੋਈ ਸੀ, ਕੋਈ ਉਹਨਾਂ ਨੇ ਨਾ ਵਧਾਏ ਨਾ ਘਟਾਏ। ਹੁਣ ਜੂਨ ਪੰਜ ਨੂੰ ਹੋਣੀ, ਤੇ ਜੇ ਜੂਨ ਪੰਜ ਨੂੰ ਕੋਈ ਫਰਕ ਨਾ ਪਿਆ ਤੇ ਮਹਿੰਗਾਈ ਘਟਦੀ ਰਹੀ, ਫਿਰ ਚੌਵੀ ਜੁਲਾਈ ਨੂੰ ਜਾ ਕੇ ਤੇ ਕੱਟ ਦੀ ਆਸ ਕੀਤੀ ਜਾ ਸਕਦੀ ਹੈ। ਤੇ ਜੁਲਾਈ ਤੋਂ ਬਾਅਦ ਤਿੰਨ ਹੀ ਮੀਟਿੰਗਾਂ ਇਸ ਸਾਲ ਦੇ ਵਿੱਚ ਬਚਣੀਆਂ, ਸਤੰਬਰ ਚਾਰ ਦੀ, ਤੇਈ ਅਕਤੂਬਰ ਦੀ ਤੇ ਦਸੰਬਰ ਗਿਆਰਾਂ ਨੂੰ। ਸੋ ਇਹਦੇ ਵਿੱਚ ਇੰਟਰਸਟ ਰੇਟ ਨੂੰ ਕੀ ਕੀਤਾ ਜਾਂਦਾ, ਇਹ ਜਿਹੜੀ ਆਪਣੇ ਆਪ ਦੇ ਵਿੱਚ ਇੱਕ ਦੇਖਣ ਵਾਲੀ ਗੱਲ ਹੋਊਗੀ। ਐਨੂਅਲ ਇਨਫਲੇਸ਼ਨ ਰੇਟ ਦੋ ਪੁਆਇੰਟ ਸੱਤ ਪਰਸੈਂਟ ਦੇ ਉੱਤੇ ਅਪ੍ਰੈਲ ਦੇ ਵਿੱਚ ਸਟੈਟਿਸਟਿਕਸ ਕੈਨੇਡਾ ਦੀ ਰਿਪੋਰਟ ਦੇ ਹਿਸਾਬ ਨਾਲ ਆਇਆ ਆ, ਤੇ ਇਹਦਾ ਹੁਣ ਅਸਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਪਊਗਾ, ਕਿੰਨਾ ਕੁ ਇਹ ਇਹਨੂੰ ਕਰਦੇ ਆ ਕਾਬੂ ਦੇ ਵਿੱਚ, ਮਹਿੰਗਾਈ ਨੂੰ ਲੈ ਕੇ ਆਉਂਦੇ ਆ, ਕਿੱਥੇ ਕੁ ਤੱਕ ਇੰਟਰਸਟ ਰੇਟ ਥੱਲੇ ਆਉਂਦੇ ਆ। ਸੋ ਇੰਟਰਸਟ ਰੇਟ ਵਧਾਉਣ ਦਾ ਮਤਲਬ ਇੱਕੋ ਹੀ ਆ ਕਿ ਮਹਿੰਗਾਈ ਨੂੰ ਥੱਲੇ ਲੈ ਕੇ ਆਉਣਾ, ਤੇ ਜੇ ਮਹਿੰਗਾਈ ਉਨੀ ਥੱਲੇ ਆ ਗਈ ਆ ਤਾਂ ਉਧਰੋਂ ਇਹਨਾਂ ਨੇ ਵਿਆਜ ਦਰਾਂ ਥੱਲੇ ਕਰ ਦੇਣੀਆਂ। ਵਿਆਜ ਦਰਾਂ ਥੱਲੇ ਆਉਣ ਦਾ ਮਤਲਬ ਆ ਕਿ ਘਰਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ, ਕਿਉਂਕਿ ਹੁਣ ਲੋਕ ਘਰ ਕਿਉਂ ਨਹੀਂ ਲੈ ਰਹੇ, ਜਿਹੜੀ ਵੱਡੀਆਂ ਵੱਡੀਆਂ ਚੀਜ਼ਾਂ ਕਿਉਂ ਨਹੀਂ ਲੈ ਰਹੇ? ਕਿਉਂਕਿ ਲੋਕਾਂ ਕੋਲੇ ਪੈਸਾ ਹੈ ਨਹੀਂ, ਵਿਆਜ ਦੇ ਉੱਤੇ ਲੈਣ ਦੇ ਲਈ ਇੰਟਰਸਟ ਰੇਟ ਬਹੁਤ ਆ, ਤੇ ਫੇਰ ਲੱਗਦਾ ਇਹ ਥੋੜ੍ਹਾ ਜਿਹਾ ਕੋਈ ਸੌਖਾ ਹੋ ਜਾਊਗਾ। ਅਗਲੀ ਗੱਲਬਾਤ ਦੋਸਤੋ ਕੈਨੇਡਾ ਦੇ ਮੌਸਮ ਬਾਰੇ ਹੈ। ਕੈਨੇਡਾ ਦੇ ਵਿੱਚ ਮੌਸਮ ਬਹੁਤ ਅਜੀਬ ਆ ਇਸ ਵੇਲੇ। ਕੈਨੇਡਾ ਦੇ ਇੱਕ ਸਿਰੇ ਦੇ ਉੱਤੇ ਜਦੋਂ ਥਾਵਾਂ ਦੇ ਉੱਤੇ ਗਰਮੀ ਬਹੁਤ ਅੱਤ ਦੀ ਪੈ ਰਹੀ ਹੈ, ਕੁਝ ਥਾਵਾਂ ਦੇ ਉੱਤੇ ਬਰਫ਼ ਪੈ ਰਹੀ ਹੈ, ਕੁਝ ਥਾਵਾਂ ਦੇ ਉੱਤੇ ਇਸ ਵੇਲੇ ਜਿਹੜੀਆਂ ਜੰਗਲੀ ਅੱਗਾਂ ਲੱਗੀਆਂ ਨੇ। ਹਾਲਾਂਕਿ ਕੈਨੇਡਾ ਸੂਬਾ ਜਿਹੜਾ ਆਪਣੇ ਦੇਸ਼ ਐਡਾ ਵੱਡਾ ਆ ਕਿ ਇਹਦੇ ਵਿੱਚ ਕਿਸੇ ਥਾਂ ਦੇ ਉੱਤੇ ਕੁਝ ਵੀ ਹੋ ਸਕਦਾ, ਏਰੀਆ ਬਹੁਤ ਵੱਡਾ ਹੈ, ਪਰ ਹੁਣ ਇਹਦੇ ਵਿੱਚ ਜ਼ਿਆਦਾ ਤਬਦੀਲੀ ਆ ਰਹੀ ਹੈ ਔਰ ਕਈ ਥਾਵਾਂ ਦੇ ਉੱਤੇ ਜਿਹੜਾ ਫੋਰਕਾਸਟ ਕੀਤਾ ਗਿਆ ਆ ਕਿ ਤੁਹਾਨੂੰ ਜਿਹੜਾ ਰੱਖਣਾ ਚਾਹੀਦਾ, ਖਾਸ ਕਰਕੇ ਗ੍ਰੇਟ ਲੇਕਸ ਰੀਜਨ ਦੇ ਨੇੜੇ ਤੇੜੇ ਅੱਜ ਦੱਸਿਆ ਜਾ ਰਿਹਾ ਕਿ ਸਦਰਨ ਅੰਟੈਰੀਓ ਦੇ ਵਿੱਚ ਮਤਲਬ ਤਾਪਮਾਨ ਕੁਝ ਥਾਵਾਂ ਦੇ ਉੱਤੇ ਇਕੱਤੀ ਡਿਗਰੀ ਤੱਕ ਚਲੇ ਗਿਆ। ਤੇ ਦੂਜਾ ਉੱਥੇ ਜਿਹੜਾ ਆਪਣੇ ਸਿੱਲ ਹਵਾ ਦੇ ਵਿੱਚ ਜਿੰਨੀ ਜ਼ਿਆਦਾ ਹਿਊਮਿਡਿਟੀ ਹੈ, ਇਹਨਾਂ ਥਾਵਾਂ ਦੇ ਉੱਤੇ ਪ੍ਰੋਵਿੰਸ ਦੇ ਵਿੱਚ ਜਿਹੜੀ ਓਵਰਨਾਈਟ ਲੋ ਜਿਹੜਾ ਉਹ ਇੱਕੀ ਡਿਗਰੀ ਤੱਕ ਦੱਸਿਆ ਜਾ ਰਿਹਾ ਤੇ ਥੋੜ੍ਹਾ ਜਿਹਾ ਕੱਲ੍ਹ ਨੂੰ ਬੁੱਧਵਾਰ ਨੂੰ ਤਾਪਮਾਨ ਜਿਹੜਾ ਠੀਕ ਰਹਿਣਾ ਹੈ ਐਨਵਾਇਰਮੈਂਟ ਕੈਨੇਡਾ ਦੇ ਹਿਸਾਬ ਨਾਲ ਸਦਰਨ ਅੰਟਾਰੀਓ ਦੇ ਵਿੱਚ। ਆ ਇੱਥੇ ਬੀ ਸੀ ਦੇ ਵਿੱਚ ਵੀ ਹੁਣ ਜਿੱਥੇ ਵੈਨਕੂਵਰ ਦੇ ਵਿੱਚ ਅਸੀਂ ਗੱਲਬਾਤ ਕਰ ਰਹੇ ਹਾਂ, ਆਉਣ ਵਾਲੇ ਅੱਠ ਦਸ ਦਿਨ ਐਸੇ ਤਰ੍ਹਾਂ ਮੀਂਹ ਹੈ, ਇੱਕ ਅੱਧਾ ਦਿਨ ਵਿੱਚ ਉਹ ਧੁੱਪ ਨਿਕਲਣੀ ਆ, ਅਦਰਵਾਈਜ਼ ਜਿਹੜੇ ਮੀਂਹ ਆ ਉਹ ਲਗਾਤਾਰ ਇੱਥੇ ਜਾਰੀ ਨੇ। ਜਿਹੜੀ ਸਾਊਥ ਵੈਸਟ ਅੰਟੈਰੀਓ ਆ ਉਹ ਸਾਰੇ ਦੇ ਵਿੱਚ ਸਪੈਸ਼ਲ ਵੈਦਰ ਸਟੇਟਮੈਂਟ ਜਿਹੜੀ ਹੀਟ ਦੇ ਲਈ ਜਾਰੀ ਕੀਤੀ ਗਈ ਹੈ। ਜਿਹੜੇ B C, Northern Ontario, B C ਇੱਥੇ ਐਡਵਾਈਜ਼ਰੀ ਜਾਰੀ ਕੀਤੀਆਂ ਗਈਆਂ ਵੀ ਸਨੋ ਦੀਆਂ, ਕਿਉਂਕਿ ਹਫਤੇ ਦੇ ਆਖਰ ਦੇ ਵਿੱਚ ਸਨੋਫਾਲ ਹੋ ਸਕਦੀ ਹੈ, ਖਾਸ ਕਰ ਜਿਹੜੇ ਪਾਸਸ ਨੇ ਆਪਣੇ ਬੀ ਸੀ ਦੇ ਪਾਸ ਨੇ, ਜਿਹੜੇ ਪਾਸ ਮਤਲਬ ਸੜਕ ਜਿੱਥੇ ਸਭ ਤੋਂ ਉੱਚੀ ਹੁੰਦੀ ਆ ਪਹਾੜੀ ਦੇ ਵਿੱਚ, ਉਹਨਾਂ ਥਾਵਾਂ ਦੇ ਉੱਤੇ। ਜਿਹੜੇ ਨਦਰਨ ਅੰਟੈਰੀਓ ਦੇ ਵਿੱਚ ਤੀਹ ਤੋਂ ਲੈ ਕੇ ਸੱਠ ਮਿਲੀਮੀਟਰ ਰੇਨ ਪੈ ਸਕਦੀ ਹੈ। ਉਹਦੇ ਤੋਂ ਬਾਅਦ ਜਿਹੜੀਆਂ ਹਵਾਵਾਂ ਨੇ ਸੱਤਰ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚੱਲ ਸਕਦੀਆਂ ਆ। ਇਹ ਬੁੱਧਵਾਰ ਦੀ ਗੱਲਬਾਤ ਆ, ਪਰ ਫਿਰ ਇਹ ਵੀ ਆ ਕਿ ਪ੍ਰੈਸ਼ਰ ਸਿਸਟਮ ਥੋੜ੍ਹਾ ਜਿਹਾ ਉੱਥੇ ਲੋ ਆ ਤੇ ਜਿਹਦੇ ਨਾਲ ਕੁਛ ਨਾ ਕੁਛ ਫਰਕ ਇੱਧਰਲੇ ਪਾਸੇ ਓਂਟੈਰੀਓ ਦੇ ਵਿੱਚ, ਖਾਸ ਕਰ ਜਿਹੜਾ ਨਾਰਥ ਵੈਸਟ ਆ, ਥੰਡਰ ਬੇ ਵਾਲਾ ਇਲਾਕਾ, ਉੱਥੇ ਕਾਫੀ ਜ਼ਿਆਦਾ ਸਨੋਫਾਲ ਦੀ ਸੰਭਾਵਨਾ ਦੱਸੀ ਜਾਂਦੀ ਹੈ। ਬੀ ਸੀ ਦੇ ਵਿੱਚ ਵੀ ਸਨੋ ਪੈ ਸਕਦੀ ਆ, ਜਿਹੜੀਆਂ ਮਾਊਂਟੇਨ ਪਾਸਸ ਨੇ ਬੀ ਸੀ ਦੇ ਵਿੱਚ, ਇਹਨਾਂ ਥਾਵਾਂ ਦੇ ਉੱਤੇ ਕਿਉਂਕਿ ਪ੍ਰੈਸ਼ਰ ਬਹੁਤ ਲੋ ਆ, ਸਨੋਫਾਲ ਇੱਥੇ ਵੀ ਅੱਜ ਰਾਤ ਨੂੰ ਮੰਗਲਵਾਰ ਨੂੰ ਸ਼ੁਰੂ ਹੋ ਸਕਦੀ ਆ ਤੇ ਬੁੱਧਵਾਰ ਸਵੇਰ ਤੱਕ ਤੇ ਫਿਰ ਆਫਟਰਨੂਨ ਤੱਕ ਜਿਹੜੀ ਇਸ ਤਰ੍ਹਾਂ ਦੱਸੀ ਜਾ ਰਹੀ ਹੈ ਦੋ ਤੋਂ ਲੈ ਕੇ ਚਾਰ ਸੈਂਟੀਮੀਟਰ ਤੱਕ ਸਨੋ ਇੱਥੇ ਪੈ ਸਕਦੀ ਹੈ ਤੇ ਜਿਹਦਾ ਫਿਰ ਟਰਾਂਸਪੋਰਟੇਸ਼ਨ ਦੇ ਜਿਹੜਾ ਸਿਸਟਮ ਆ, ਸਾਡਾ ਰੂਟ ਆ, ਉਹਦੇ ਉੱਤੇ ਵੀ ਸਿੱਧਾ ਅਸਰ ਜਿਹੜਾ ਉਹ ਪਊਗਾ। ਤੇ ਕੁਛ ਥਾਵਾਂ ਦੇ ਉੱਤੇ ਜਿਹੜਾ ਜ਼ਿਆਦਾ ਇਸ ਵੇਲੇ ਫਰਕ ਪੈ ਰਿਹਾ ਆ ਜਿਹੜਾ ਕਿ ਜਿਹੜੀ ਵਾਈਲਡ ਫਾਇਰ ਆ ਉਹਦਾ। ਸੋ ਕੁਛ ਥਾਵਾਂ ਦੇ ਉੱਤੇ ਤਾਂ ਵੈਸੇ ਹੀ ਜਿੰਨਾ ਕੁ ਸੀਜ਼ਨ ਦੇ ਵਿੱਚ ਟੈਂਪਰੇਚਰ ਹੁੰਦਾ ਤਾਂ ਥੋੜ੍ਹਾ ਜਿਹਾ ਥੱਲੇ ਚੱਲ ਰਿਹਾ ਆ। ਜਿਹੜੀਆਂ ਸਦਰਨ ਤੇ ਸੈਂਟਰਲ ਅਲਬਰਟਾ ਦੇ ਵਿੱਚ, ਇੱਧਰ ਸਦਰਨ ਸਸਕਾਚਵਨ ਦੇ ਵਿੱਚ, ਇੱਥੇ ਜਿਹੜੀਆਂ ਇਹ ਵਾਰਨਿੰਗਸ ਕੀਤੀਆਂ ਗਈਆਂ। ਸੋ ਥੋੜ੍ਹਾ ਜਿਹਾ ਬਚਾਅ ਰੱਖਣਾ ਚਾਹੀਦਾ। ਡਰਾਈਵਰਸ ਜਿਹੜੇ ਖਾਸ ਕਰ ਟਰੈਵਲ ਕਰ ਰਹੇ ਆ ਮਾਊਂਟੇਨ ਹਾਈਵੇਜ਼ ਦੇ ਉੱਤੇ, ਜਿਹੜੇ ਪਾਸਸ ਨੇ ਸਦਰਨ ਬੀਸੀ ਦੇ ਵਿੱਚ, ਉਹਨਾਂ ਨੂੰ ਜਿਹੜੀ ਵਾਰਨਿੰਗ ਦਿੱਤੀ ਗਈ ਆ ਕਿ ਅੱਜ ਸਨੋਫਾਲ ਹੋ ਸਕਦਾ, ਆਪਣਾ ਖਿਆਲ ਰੱਖ ਕੇ ਜਾਓ। ਇਨਵਾਇਰਨਮੈਂਟ ਕੈਨੇਡਾ ਨੇ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ ਮਲਟੀਪਲ ਰੂਟਸ ਦੇ ਲਈ, ਜਿਹੜੀ ਚਾਰ ਸੈਂਟੀਮੀਟਰ ਤੱਕ ਸਨੋ ਉੱਥੇ ਅਕਿਊਮੂਲੇਟ ਹੋ ਸਕਦੀ ਹੈ ਅੱਜ ਤੇ ਕੱਲ੍ਹ ਬੁੱਧਵਾਰ ਸਵੇਰ ਤੱਕ। ਸਪੈਸ਼ਲ ਵੈਦਰ ਸਟੇਟਮੈਂਟ ਕੋਕੋਹਿਲਾ ਹਾਈਵੇ ਜਿਹੜਾ ਇਸ ਵੇਲੇ ਆ ਇਹਦੇ ਲਈ ਆ, ਕੋਕੋਹਿਲਾ ਹਾਈਵੇ ਹਾਈਵੇ ਥ੍ਰੀ ਹੋਪ ਤੇ ਜਿਹੜੀ ਪਿੰਕਟਨ ਆ ਇਹਦੇ ਵਿਚਕਾਰ ਐਲੀਸਨ ਪਾਸ ਦੇ ਵੱਲ ਨੂੰ ਹੋ ਕੇ ਜਾਂਦੇ ਆ, ਜਾਂ ਹਾਈਵੇ ਥ੍ਰੀ ਜਿਹੜਾ ਪੌਲਸਨ ਸਮਿਟ ਤੇ ਕੂਟਨੀ ਪਾਸ ਆ ਉੱਥੇ, ਤੇ ਇਸੇ ਤਰ੍ਹਾਂ ਜਿਹੜਾ ਓਕਨਾਗਨ ਕਨੈਕਟਰ ਆ ਇਹਨਾਂ ਥਾਵਾਂ ਦੇ ਉੱਤੇ। ਸੋ ਜਿਹੜੇ ਪਾਸਸ ਨੇ ਜਿੱਥੇ ਜਿੱਥੇ ਲੰਘਦੀ ਆ ਜਿਹੜੀ ਸੜਕ, ਜਦੋਂ ਪਹਾੜ ਦੇ ਵਿੱਚ ਕਿਸੇ ਪਹਾੜੀ ਦੇ ਵਿੱਚ ਉੱਪਰ ਥੱਲੇ ਜਾਂਦੀ ਆ, ਇੱਕ ਜਿਹੜਾ ਜਦੋਂ ਉਹ ਉੱਪਰ ਨੂੰ ਜਾਂਦੀ ਆ ਤੇ ਉਹ ਜਿਹੜਾ ਹਾਈਐਸਟ ਲੈਵਲ ਹੁੰਦਾ ਉਹਨੂੰ ਪਾਸ ਕਹਿੰਦੇ ਆ, ਉੱਥੋਂ ਫਿਰ ਉਹ ਥੱਲੇ ਚਲੇ ਜਾਂਦੀ ਆ, ਫਿਰ ਮਤਲਬ ਉਹ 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 ਜਿਹੜੇ ਪਾਸਸ ਨੇ, ਕਿੰਨੇ ਪਾਸਸ ਆਉਂਦੇ ਆ ਰੂਟ ਦੇ ਉੱਤੇ, ਫਿਰ ਉਹ ਇਸੇ ਤਰ੍ਹਾਂ ਦਾ ਇੱਕ ਜਿਹੜਾ ਕੋਕੋਹਿਲਾ ਹਾਈਵੇ ਆ, ਅਸੀਂ ਉਹਦੇ ਉੱਤੇ ਪਾਸ ਦੇਖਦੇ ਆ, ਉਹ ਉਹਨਾਂ ਥਾਵਾਂ ਦੇ ਉੱਤੇ ਵਾਰਨਿੰਗ ਆ ਕਿ ਥੋੜ੍ਹਾ ਜਿਹਾ ਖਿਆਲ ਦੇ ਨਾਲ ਜਾਇਆ ਜਾਵੇ। ਸੋ ਬੜਾ ਅਜੀਬ ਮੌਸਮ ਆ ਬੇਸਿਕਲੀ, ਪਤਾ ਨਹੀਂ ਇਹ ਵਾਤਾਵਰਨ ਦੇ ਵਿੱਚ ਤਬਦੀਲੀ ਆ ਜਾਂ ਅਸਲ ਦੇ ਵਿੱਚ ਹੈ ਕੀ ਆ ਕਿ ਇੱਕ ਪਾਸੇ ਮਤਲਬ ਸਨੋਫਾਲ ਦੀਆਂ ਵਾਰਨਿੰਗਸ ਤੇ ਦੂਜੇ ਪਾਸੇ ਅੱਤ ਦੀ ਗਰਮੀ ਦੀਆਂ ਵਾਰਨਿੰਗਸ ਇਸ ਵੇਲੇ Canada ਦੇ ਵਿੱਚ ਜਾਰੀ ਕੀਤੀਆਂ ਗਈਆਂ। ਮਹੀਨੇ ਤੋਂ ਜ਼ਿਆਦਾ ਬਾਈਕਾਟ ਲੋਬਲਾ ਓਨਡ ਜਿਹੜੇ ਸਟੋਰ ਨੇ ਉਹਨਾਂ ਦਾ ਲੋਕਾਂ ਨੇ ਕੀਤਾ ਵੀ ਇਹ ਗਰੋਸਰੀ ਜ਼ਿਆਦਾ ਮਹਿੰਗੀ ਵੇਚਦੇ ਆ ਤੇ ਬਾਈਕਾਟ ਕੀਤਾ ਜਾਵੇ। ਕਈ ਗੱਲਾਂ ਬਾਤਾਂ ਚੱਲੀਆਂ ਉਹਨਾਂ ਦੀ, ਪਤਾ ਨਹੀਂ ਸੇਲ ਘਟੀ ਆ ਵਧੀ ਆ ਜਾਂ ਕੀ ਹੋਇਆ, ਪਰ ਜਿਹੜੇ ਸਮਾਲ ਇੰਡੀਪੈਂਡੈਂਟ ਫੂਡ ਰਿਟੇਲਰਸ ਨੇ, ਮਤਲਬ ਇੱਕਾ ਦੁੱਕਾ ਦੁਕਾਨਾਂ ਦੇ ਉੱਤੇ ਵੇਚਣ ਵਾਲੇ ਜਾਂ ਛੋਟੇ ਸਟੋਰਾਂ ਵਾਲੇ ਨੇ, ਜਾਂ ਜਿਹੜੇ ਅਲਟਰਨੇਟਿਵ ਗਰੋਸਰੀ ਆਪਸ਼ਨਸ ਨੇ ਲੋਕਾਂ ਦੇ ਕੋਲ, ਉਹ ਕਹਿ ਰਹੇ ਆ ਕਿ ਟ੍ਰੈਫਿਕ ਤੇ ਉਹਨਾਂ ਦੇ ਕੋਲੇ ਲੋਕਾਂ ਦਾ ਆਉਣਾ ਜਾਣਾ ਵੀ ਵਧਿਆ, ਜ਼ਿਆਦਾ ਲੋਕ ਇਹਨਾਂ ਸਟੋਰਾਂ ਦੇ ਉੱਤੇ ਆ ਰਹੇ ਆ, ਤੇ ਦੂਜਾ ਨਾਲ ਹੀ ਉਹਨਾਂ ਦੀ ਸੇਲ ਵੀ ਵਧੀ ਆ। ਜਿਹੜੀ ਮੰਨ ਲਓ ਐਡਮਿੰਟਨ ਦੇ ਵਿੱਚ ਫੋਰੇਜ ਮਾਰਕੀਟ ਆ, ਉਹ ਕਹਿੰਦੇ ਸਾਡੀ ਸੇਲ ਸਤਵੰਜਾ ਪਰਸੈਂਟ ਵੱਧ ਗਈ ਆ ਆ ਮਈ ਦੇ ਪਹਿਲੇ ਅੱਧ ਤੱਕ, ਤੇ ਜੇ ਇਹਨੂੰ ਪਿਛਲੇ ਮਹੀਨਿਆਂ ਦੇ ਨਾਲ ਮੁਕਾਬਲਾ ਕਰਕੇ ਦੇਖਿਆ ਜਾਵੇ, ਜਿਹੜੇ ਲੋਕ ਨੇ ਐਕਚੁਅਲੀ ਜਿਹੜੇ ਇੱਧਰਲੇ ਪਾਸੇ ਜ਼ਿਆਦਾ ਆ ਰਹੇ ਆ ਇਹਨਾਂ ਸਟੋਰਾਂ ਦੇ ਉੱਤੇ। ਫੋਰੇਜ ਮਾਰਕੀਟ ਇੱਕ ਆਨਲਾਈਨ ਫਾਰਮਰ ਮਾਰਕੀਟ ਆ, ਇਹ ਲੋਕਲ ਜਿਹੜੇ ਵੈਂਡਰਸ ਆਪਣਾ ਮੀਟ ਪ੍ਰੋਡਿਊਸ ਜਾਂ ਕੋਈ ਹੋਰ ਚੀਜ਼ਾਂ ਵੇਅਰ ਹਾਊਸ ਉਹਨਾਂ ਦੇ ਪ੍ਰੋਡਕਟਸ ਦੇ ਲਈ ਕਸਟਮਰ ਜਿੱਥੇ ਉਹ ਸਾਰਾ ਕੁਛ ਰਿਸੀਵ ਕਰਦੇ ਆ ਇੱਕ ਸ਼ਿਪਮੈਂਟ ਦੇ ਵਿੱਚ ਹੀ, ਉਸ ਤਰ੍ਹਾਂ ਦਾ ਇਹ ਕੰਮ ਕਰਦੀ ਆ। ਜਿਹੜੀ ਸੇਲ ਦੇ ਵਿੱਚ ਬੂਸਟ ਆ, ਵਾਧਾ ਹੋਇਆ ਆ, ਉਹਦੇ ਨਾਲ ਇਹਨਾਂ ਨੂੰ ਮਤਲਬ ਆਪਣਾ ਇਹ ਮਤਲਬ ਇੱਥੋਂ ਹੁਣ ਜੇਕਰ ਛੋਟੇ ਸਟੋਰ ਨੂੰ ਮਦਦ ਕਰਦੇ ਆ ਲੋਕ ਐਡਮਿੰਟਨ ਦੇ ਵਿੱਚੋਂ, ਕਹਿੰਦੇ ਅਸੀਂ ਕੈਲਗਰੀ ਜਾਣ ਬਾਰੇ ਵੀ ਸੋਚ ਸਕਦੇ ਸੀ, ਉੱਥੇ ਵੀ ਜਿਹੜਾ ਆਪਣਾ ਕੰਮਕਾਰ ਖੋਲ੍ਹ ਸਕਦੇ। ਇਹ ਹੋਇਆ ਤਾਂ ਹੈ ਕਿਉਂਕਿ ਲੋਕ ਇੱਧਰਲੇ ਪਾਸੇ ਆਇਆ, ਲੋਕਾਂ ਦੀਆਂ ਜਿਹੜੀਆਂ ਗਰੋਸਰੀ ਦੀਆਂ ਹੈਬਿਟਸ ਸੀ।
ਪਿਛਲੇ ਸਮੇਂ ਦੇ ਵਿੱਚ ਇਹ ਬਦਲੀਆਂ ਆ। ਦੂਜੇ ਜਿਹੜੇ ਮੇਜਰ ਗਰੋਸਰਸ ਨੇ, ਉਹਨਾਂ ਨੂੰ ਮਤਲਬ ਮੈਂਬਰ ਬਹੁਤ ਵੱਧ ਗਏ ਉਹਨਾਂ ਦੇ, ਜਿਹੜੇ ਜਿਸ ਕਿਸਮ ਦੇ ਬਾਈਕਾਟ ਦੀਆਂ ਗੱਲਾਂ ਬਾਤਾਂ ਚੱਲੀਆਂ ਉਹਦੇ ਨਾਲ ਅਸਰ ਹੋਇਆ ਆ। ਜਿਹੜੀ ਵੱਧਦੀਆਂ ਕੀਮਤਾਂ ਦੇ ਨਾਲ ਲੋਕਾਂ ਦੇ ਵਿੱਚ ਫਰਸਟ੍ਰੇਸ਼ਨ ਹੋਈ ਆ, ਉਸ ਚੀਜ਼ ਨੇ ਇੱਕ ਚਿੰਤਾ ਪੈਦਾ ਕੀਤੀ ਆ ਤੇ ਜਿਹਦੇ ਵਿੱਚੋਂ ਫਿਰ ਇੱਕ ਜਿਹੜਾ ਮਈ ਦੇ ਵਿੱਚ ਸੀਗਾ ਕਿ ਆਰਗੇਨਾਈਜ਼ਡ ਪਲਾਨ ਲੌਬਲਾ ਓਨਡ ਸਟੋਰ ਦਾ ਕੀਤਾ ਗਿਆ ਤੇ ਗੈਲਨ ਵੈਸਟਨ ਜਿਹੜੇ ਇਹਦੇ ਚੇਅਰਮੈਨ ਨੇ ਲੌਬਲਾ ਦੇ, ਉਹਨਾਂ ਨੇ ਜਿਹੜੇ ਕੰਪਨੀ ਦੇ ਚੀਫ ਐਗਜ਼ੀਕਿਊਟਿਵਸ ਨੇ ਪਰ ਬੈਂਕ, ਉਹਨਾਂ ਨੇ ਇਹਨਾਂ ਸਾਰੀਆਂ ਥਾਵਾਂ ਦੇ ਉੱਤੇ ਕਿਹਾ ਵੀ ਇਹ ਮਿਸਗਾਈਡਡ ਕ੍ਰਿਟਿਸਿਜ਼ਮ ਆ ਕਿ ਕੰਪਨੀ ਦੀ ਜਿਹੜੀ ਐਨੂਅਲ ਮੀਟਿੰਗ ਆ ਮਈ ਦੋ ਨੂੰ ਹੋਈ ਸੀ, ਉਹਦੇ 'ਚ ਕਹਿੰਦੇ ਸੀ ਵੀ ਗਲਤ ਆ, ਕੋਈ ਵੀ ਇੱਦਾਂ ਦੀ ਗੱਲਬਾਤ ਨਹੀਂ ਵੀ ਕੰਪਨੀ ਆਪ ਜਾਣਬੁੱਝ ਕੇ ਮਹਿੰਗਾਈ ਕਰ ਰਹੀ ਹੈ ਜਾਂ ਕੀਮਤਾਂ ਖਾਣ ਪੀਣ ਦੀਆਂ ਚੀਜ਼ਾਂ ਦੀ ਵਧਾ ਰਹੀ ਹੈ। ਕਹਿੰਦੇ ਅਸੀਂ ਫੂਡ ਇਨਫਲੇਸ਼ਨ ਦੇ ਲਈ ਰਿਸਪੌਂਸੀਬਲ ਹੈ ਹੀ ਨਹੀਂ, ਸਾਡਾ ਕਸੂਰ ਹੀ ਕੋਈ ਨਹੀਂ, ਅਸੀਂ ਤਾਂ ਕੁਛ ਕੀਤਾ ਹੀ ਨਹੀਂ ਇਹਦੇ ਵਿੱਚ, ਪਿੱਛੋਂ ਜਿੰਨੇ ਦੀ ਚੀਜ਼ ਆ ਰਹੀ ਅਸੀਂ ਮਾਰਜਨ ਰੱਖ ਕੇ ਵੇਚ ਰਹੇ ਹਾਂ। ਫੂਡ ਜਿਹੜੀ ਸਪਲਾਈ ਚੇਨ ਆ ਉਹਦੇ ਵਿੱਚ ਪਹਿਲਾਂ ਤੋਂ ਬਹੁਤ ਵੱਡੀ ਦਿੱਕਤ ਆ। ਜਿਹੜੇ ਗਰੋਸਰਸ ਨੇ ਉਹਨਾਂ ਨੇ ਕਿਹਾ ਸੀ ਕਿ ਉਹ voluntary grocery code of conduct sign ਕਰਨ ਦੇ ਰੈਡੀ ਨੇ। ਐਗਰੀਮੈਂਟ ਜਿਹਦਾ ਮਤਲਬ ਇਹ ਸੀ ਕਿ ਲੈਵਲ ਪਲੇਇੰਗ ਫੀਲਡ ਹੋਵੇ ਸਪਲਾਇਰ ਦੇ ਲਈ ਵੀ ਤੇ ਸਮਾਲਰ ਰਿਟੇਲਰ ਦੇ ਲਈ ਵੀ, ਸਾਰਿਆਂ ਨੂੰ ਬਰਾਬਰ ਦੀਆਂ ਜਿਹੜੀਆਂ ਮੌਕੇ ਆ ਉਹ ਦਿੱਤੇ ਜਾਣ। ਕੁਝ ਜਿਹੜੇ ਫੂਡ ਰਿਟੇਲਰਸ ਨੇ ਉਹ ਬੂਸਟ ਦੇਖ ਰਹੇ ਆ, ਵਾਧਾ ਦੇਖ ਰਹੇ ਆ। ਇਸ ਸਾਰੇ ਕੁਛ ਤੋਂ ਬਾਅਦ ਲੋਕਾਂ ਨੇ ਗਰੋਸਰੀ ਸਟੋਰ, ਮਤਲਬ ਜਿਹੜੀਆਂ ਕੁਛ ਗਰੋਸਰੀ ਸਟੋਰਸ ਨੇ ਜਿਨ੍ਹਾਂ ਦੇ ਵਿੱਚ ਜਿਹੜੇ ਕਹਿ ਲਓ ਥੋੜ੍ਹੇ ਜਿਹੇ ਕਾਸਮੈਟਿਕ ਤੌਰ 'ਤੇ ਖਰਾਬ ਚੀਜ਼ਾਂ ਵੇਚਦੇ ਸੀ, ਮਤਲਬ ਕੋਈ ਕੋਈ ਫਲ ਜਾਂ ਸਬਜ਼ੀ ਆ ਜਿਹਦੇ ਉੱਤੇ ਕੋਈ ਕੱਟ ਲੱਗ ਗਿਆ ਜਾਂ ਉਹ ਅੱਧੀ ਆ ਜਾਂ ਖਰਾਬ ਹੋ ਗਈ, ਅਦਰਵਾਈਜ਼ ਖਰਾਬ ਨਹੀਂ ਆ, ਖਾਣ ਦੇ ਲਈ ਨੁਕਸਾਨ ਕੋਈ ਨਹੀਂ, ਉਹਨਾਂ ਥਾਵਾਂ ਦੇ ਉੱਤੇ ਲੋਕ ਕਾਫੀ ਜਾਣ ਲੱਗ ਪਏ। ਸੋ ਮਹਿੰਗਾਈ ਨੇ ਇੱਕ ਪਾਸੇ ਲੱਕ ਤੋੜਿਆ, ਦੂਜੇ ਪਾਸੇ ਜਦੋਂ ਲੌਬਲਾ ਵਰਗੀ ਕੰਪਨੀ ਦੇ ਬਾਈਕਾਟ ਦੀ ਗੱਲਬਾਤ ਲੋਕਾਂ ਨੇ ਕੀਤੀ ਆ ਤਾਂ ਉਹਦੇ ਤੋਂ ਬਾਅਦ ਫਿਰ ਜ਼ਿਕਰ ਕੁਦਰਤੀ ਤੌਰ ਦੇ ਉੱਤੇ ਹੋ ਰਿਹਾ ਕਿ ਜਿਹੜੇ ਜਿਹੜੇ ਛੋਟੇ ਸਟੋਰ ਨੇ ਉਹਨਾਂ ਦੇ ਵਿੱਚ ਲੋਕਾਂ ਦਾ ਆਉਣਾ ਜਾਣਾ ਪਿਛਲੇ ਸਮੇਂ ਦੇ ਵਿੱਚ ਵਧਿਆ ਆ। ਕੈਨੇਡੀਅਨ ਸਰਕਾਰ ਨੇ ਇੱਕ ਪਲਾਨ ਅਨਾਉਂਸ ਕੀਤਾ ਆ ਕਿ ਆਟੋ ਥੈਫਟ ਨੂੰ ਕਿੱਦਾਂ ਕੰਬੈਟ ਕਰਨਾ ਆ। ਜਿਹੜਾ ਆਟੋ ਥੈਫਟ ਆ, ਕਾਰਾਂ ਦੀ ਚੋਰੀ ਇੱਕ ਬਹੁਤ ਵੱਡਾ ਮਸਲਾ ਬਣਿਆ ਹੈ। ਇਹਦੇ ਮਾਮਲੇ ਦੇ ਵਿੱਚ ਇਹ ਹੁਣ ਇਹ ਕਹਿੰਦੇ ਆ ਵੀ ਚੋਰਾਂ ਨੂੰ ਜ਼ਿਆਦਾ ਜਿਹੜਾ ਸਜ਼ਾ ਦਿੱਤੀ ਜਾਵੇ, ਜਿਹੜੀ ਪੁਲਿਸ ਤੇ ਬਾਰਡਰ ਏਜੰਸੀ ਦੇ ਵਿਚਕਾਰ ਬੈਟਰ ਜਿਹੜੀ ਆ ਇਨਫੋਰਮੇਸ਼ਨ ਸ਼ੇਅਰਿੰਗ ਹੋਵੇ, ਪੁਲਿਸ ਬਾਰਡਰ ਵਾਲਿਆਂ ਨੂੰ ਤੇ ਬਾਰਡਰ ਵਾਲੇ ਤੋਂ ਪੁਲਿਸ ਨੂੰ ਜੋ ਕੁਝ ਮਿਲੇ ਉਹ ਥੋੜ੍ਹਾ ਜਿਹਾ ਬੈਟਰ ਹੋਵੇ। ਜਿਹੜੀ ਚੋਰੀ ਆ ਉਹ ਕਈ ਪ੍ਰੋਵਿੰਸ ਦੇ ਵਿੱਚ ਪੰਜਾਹ ਪਰਸੈਂਟ ਤੱਕ ਵੱਧ ਗਈ ਆ, ਜਿਵੇਂ ਕੁਬੈਕ ਆ ਚੌਂਤੀ ਪੁਆਇੰਟ ਪੰਜ ਪਰਸੈਂਟ, ਅੰਟੈਰੀਓ ਦੇ ਵਿੱਚ ਵਧੀ ਆ। ਪਲਾਨ ਦੇ ਵਿੱਚ ਕੀ ਆ ਕਿ ਨਵੇਂ ਜਿਹੜੇ ਹੈਗੇ ਨੇ ਜੁਰਮਾਨੇ ਉਹ ਕੀਤੇ ਜਾਣਗੇ, ਜਿਹੜੇ ਗੈਂਗ ਨੇ ਇਹ ਕਾਰਾਂ ਚੋਰੀ ਕਰਨ ਵਾਲੇ ਜਾਂ ਜਿਹੜੇ ਮਨੀ ਲਾਂਡਰਿੰਗ ਕਰਦੇ, ਕਿਉਂਕਿ ਸਾਰਾ ਕੁਛ drug, money laundering, murders, real estate market, ਇਹ ਕਾਰਾਂ ਦੀ ਚੋਰੀ, ਇਹ ਸਾਰਾ ਕੁਛ ਕਿਤੇ ਨਾ ਕਿਤੇ ਜਾ ਕੇ ਇੱਕ ਦੂਜੇ ਦੇ ਨਾਲ ਇਕੱਠਾ ਹੋ ਜਾਂਦਾ, ਜੁੜ ਜਾਂਦਾ।
ਸਰਕਾਰ ਇਹ ਚਾਹੁੰਦੀ ਆ ਕਿ ਜਿਹੜੀ ਕ੍ਰਿਮੀਨਲ ਐਕਟੀਵਿਟੀਜ਼ ਜਾਂ ਜਿਹੜੀਆਂ ਟੈਰਰਿਸਟ ਆਰਗੇਨਾਈਜੇਸ਼ਨਸ ਨੇ, ਉਹਨਾਂ ਦੇ ਉੱਤੇ ਜਿਹੜੀ ਫਾਈਨੈਂਸਿੰਗ ਹੋ ਰਹੀ ਆ, ਮਤਲਬ ਕਾਰ ਚੋਰੀ ਦਾ ਪੈਸਾ ਕਿਤੇ ਤਾਂ ਜਾ ਰਿਹਾ ਨਾ। ਅੰਟੈਰੀਓ ਦੇ ਵਿੱਚ ਚੌਂਤੀ ਪੁਆਇੰਟ ਪੰਜ ਪਰਸੈਂਟ ਵੱਧ ਗਈਆਂ, ਕੁਬੈਕ ਦੇ ਵਿੱਚ ਪੰਜਾਹ ਪਰਸੈਂਟ ਕਾਰਾਂ ਦੀ ਚੋਰੀ ਦੇ ਵਿੱਚ ਵਾਧਾ ਹੋ ਗਿਆ। ਇਹ ਚੋਰੀ ਕਰਕੇ ਕਾਰਾਂ ਵਿਕਦੀਆਂ ਤਾਂ ਕਿਤੇ ਹੈਗੀਆਂ ਹੀ ਆ, ਚਾਹੇ ਉਹ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਵਿਕਦੀਆਂ। ਹੁਣ ਜੇ ਉੱਥੇ ਵਿਕਦੀਆਂ ਤਾਂ ਉਹਦਾ ਪੈਸਾ ਤਾਂ ਵਾਪਸ ਕਿਤੇ ਨਾ ਕਿਤੇ ਜਾਂਦਾ ਹੀ ਆ, Canada ਦੇ ਵਿੱਚ ਜਾਂ ਈਵਨ ਕਿਸੇ ਵੀ ਥਾਂ ਦੇ ਉੱਤੇ। ਉਹ ਜਿਹੜਾ ਪੈਸਾ ਆ ਫਿਰ ਉਹ ਕਿੱਥੇ ਜਾਂਦਾ ਜਾਂ ਕਿੱਥੋਂ ਆਉਂਦਾ, ਉਹਦਾ ਹਿਸਾਬ ਕਿਤਾਬ ਰੱਖਣ ਦੇ ਲਈ ਇਹ ਕਾਨੂੰਨ ਜਿਹੜੇ ਬਣਾਏ ਜਾ ਰਹੇ ਆ। ਜਿਹੜੀਆਂ ਅਦਾਲਤਾਂ ਨੇ ਉਹ ਬੈਂਕ ਨੂੰ ਜਿਹੜਾ ਆਰਡਰ ਕਰ ਸਕਦੀਆਂ ਵੀ ਆਹ ਆਹ ਜਿਹੜੇ ਅਕਾਊਂਟ ਨੇ ਇਹਨਾਂ ਨੂੰ ਪੁਲਿਸ ਇਨਵੈਸਟੀਗੇਸ਼ਨ ਦੇ ਲਈ ਉੱਪਰ ਰੱਖਿਆ ਜਾਵੇ। ਜਿਹੜੀਆਂ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਨੇ ਉਹ ਅਕਾਊਂਟ ਨੂੰ ਮਤਲਬ ਜਿਹੜੀਆਂ ਸਸਪੈਕਟਡ ਕੋਈ ਕ੍ਰਿਮੀਨਲ ਐਕਟੀਵਿਟੀ ਦੇ ਮਾਮਲੇ ਦੇ ਵਿੱਚ ਸਮਝ ਕੇ ਬੰਦ ਨਹੀਂ ਕਰ ਸਕਦੀਆਂ। ਇਹਦੇ ਨਾਲ ਹੋਊਗਾ ਕੀ ਕਿ ਜਿਹੜੇ ਕ੍ਰਿਮੀਨਲ ਗੈਂਗ ਲੀਡਰਸ ਨੇ, ਜਿਹੜੇ ਲੋਕਾਂ ਨੂੰ ਇਹਦੇ ਵਿੱਚ ਇਨਵੋਲਵ ਕਰ ਰਹੇ ਆ, ਖਾਸ ਕਰ ਨੌਜਵਾਨਾਂ ਨੂੰ, ਉਹਨਾਂ ਨੂੰ ਫੜਿਆ ਜਾ ਸਕਦਾ। ਪੁਲਿਸ ਨੇ ਲਗਭਗ ਬਾਰਾਂ ਸੌ ਚੋਰੀ ਦੀਆਂ ਕਾਰਾਂ ਜਿਹੜੀਆਂ ਉਹ ਹੁਣ ਤੱਕ ਬਰਾਮਦ ਕੀਤੀਆਂ ਆ। ਜਿਹੜੇ ਕੰਜ਼ਰਵੇਟਿਵ ਨੇ ਉਹ ਆਪਣੇ ਜਿਹੜੇ ਉਹਨਾਂ ਨੇ ਮਤਲਬ ਉਹ ਵੀ ਕਹਿ ਰਹੇ ਆ ਕਿ ਜਿਹੜੇ ਇਹਦੇ ਐਂਟੀ ਥੈਫਟ ਲੈਜਿਸਲੇਸ਼ਨਸ ਨੇ, ਚੋਰੀ ਦੇ ਵਿਰੋਧ ਦੇ ਵਿੱਚ ਜਿਹੜੇ ਕਾਨੂੰਨ ਨੇ, ਜਿਨ੍ਹਾਂ ਦੇ ਵਿੱਚ ਇਹ ਆ ਕਿ ਸਜ਼ਾ ਟਾਈਮ ਵਧਾ ਦਿੱਤੀ ਜਾਵੇ, ਖਾਸ ਕਰ ਜਿਹੜੇ ਰਿਪੀਟ ਅਫੈਂਡਰਸ ਨੇ। ਇੱਕ ਵਾਰੀ ਜੇ ਕਿਸੇ ਨੇ ਕੋਈ ਗਲਤੀ ਕਰ ਲਈ ਤਾਂ ਉਹ ਤਾਂ ਠੀਕ ਆ, ਪਰ ਜਿਹੜਾ ਬਾਰ-ਬਾਰ ਕਰ ਰਿਹਾ ਉਹਨੂੰ ਤਾਂ ਸਜ਼ਾ ਵੱਧ ਹੋਣੀ ਚਾਹੀਦੀ ਹੈ। ਜਿਹੜੇ ਕਾਰਾਂ ਬਣਾਉਣ ਵਾਲੇ ਨੇ ਉਹਨਾਂ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਵਹੀਕਲ ਨੂੰ ਕਿਸੇ ਤਰ੍ਹਾਂ ਇਸ ਥੈਫਟ ਤੋਂ, ਇਹ ਤੋਂ ਚੋਰੀ ਤੋਂ ਬਚਾਓ। ਤੇ ਉਹਨਾਂ ਦੇ ਨਾਲ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਵੀ ਤੁਸੀਂ ਇਹ ਸਾਰੇ ਕੁਝ ਦੇ ਵਿੱਚ ਕੀ ਕਰ ਸਕਦੇ ਆ, ਤੁਸੀਂ ਇਹਨੂੰ ਕਿੱਦਾਂ ਬਚਾ ਸਕਦੇ ਆ। ਹੁਣ ਜਾਂ ਤਾਂ ਟੈਕਨੋਲੋਜੀ ਬਦਲੀ ਜਾ ਸਕਦੀ ਹੈ, ਕੁਛ ਇਹਦੇ 'ਚ ਵੱਡੀ ਤਬਦੀਲੀ ਕੀਤੀ ਜਾ ਸਕਦੀ ਹੈ ਕਾਰਾਂ ਦੀ ਚੋਰੀ ਨੂੰ ਰੋਕਣ ਦੇ ਲਈ, ਕਿਉਂਕਿ ਹਾਲਤ ਇਹ ਆ ਹੋ ਗਈ ਆ ਕਿ ਸਾਰੇ ਮਾਡਰਨ ਕਨਸੈਪਟ ਤੋਂ ਕਾਰਾਂ ਦੀ ਚੋਰੀ ਰੋਕਣ ਦੇ ਲਈ ਹੁਣ ਭਾਵੇਂ ਜਦੋਂ ਕਾਨੂੰਨ ਆਉਣਗੇ ਉਦੋਂ ਤੇ ਆਉਣਗੇ, ਉਸ ਤੋਂ ਬਾਅਦ ਤੇ ਸਾਰਾ ਕੁਝ ਹੋਊਗਾ। ਕਾਰਾਂ ਦੀ ਚੋਰੀ ਨੂੰ ਰੋਕਣ ਦੇ ਲਈ ਇਹਦਾ ਰੂਟ ਕਾਜ਼ ਲੱਭਿਆ ਜਾ ਰਿਹਾ ਤੇ ਉਹਦੇ ਤੋਂ ਬਾਅਦ ਫਿਰ ਉਹਨੂੰ ਫੜਿਆ ਜਾਊਗਾ। ਪਰ ਜਿਹੜੇ ਰਵਾਇਤੀ ਢੰਗ ਤਰੀਕੇ ਨੇ ਲੋਕ ਉਹਨਾਂ ਦੇ ਉੱਤੇ ਆ ਗਏ ਆ, ਤੇ ਜਿਹੜੇ ਮਾਹਰ ਆ ਉਹ ਵੀ ਇਹੀ ਸਲਾਹ ਦੇ ਰਹੇ ਆ। ਰਵਾਇਤੀ ਢੰਗ ਤਰੀਕੇ ਦਾ ਮਤਲਬ ਕਿ ਤੁਸੀਂ ਉਹਦੇ ਵਿੱਚ ਜਿਹੜਾ ਸਟੀਅਰਿੰਗ ਨੂੰ ਲੌਕ ਕਰਨਾ ਹੈ ਤੇ ਉਹ ਡੰਡਾ ਜਿਹਾ ਲਾ ਕੇ ਉਹਨੂੰ ਲੌਕ ਕਰ ਦਿਓ, ਜਾਂ ਤੁਸੀਂ ਜਿਹੜੇ ਉਹਦੇ ਪੈ ਪੈਡਲ ਨੇ ਉਹਦੇ ਉਹਨੂੰ ਬ੍ਰੇਕ ਪੈਡਲ ਜਾਂ ਗੈਸ ਪੈਡਲ ਜਿਹੜਾ ਉਹਨੂੰ ਲੌਕ ਕਰ ਦਿਓ, ਸੰਗਲ ਪਾ ਲਓ, ਕੁਛ ਕਰ ਲਓ, ਕੁਛ ਵੀ ਕਰਕੇ ਮਤਲਬ ਇਹਨੂੰ ਬਚਾਓ। ਜਿਹੜੇ ਫਿਜ਼ੀਕਲ ਤਰੀਕੇ ਆ, ਚੇਨਾਂ ਪਾ ਲਓ ਤੁਸੀਂ ਟਾਇਰਾਂ ਨੂੰ, ਉਹਨਾਂ ਨੂੰ ਬੰਨ੍ਹ ਦਿਓ। ਕਿਸੇ ਮਤਲਬ ਜੇ ਕੋਈ ਚੋਰ ਆਉਂਦਾ ਵੀ ਆ ਤਾਂ ਉਹਨੂੰ ਤੋੜਨ ਨੂੰ ਟਾਈਮ ਲੱਗੂਗਾ। ਸੋ ਜੇ ਇਹ ਇੱਥੇ ਆ ਰਿਹਾ, ਇਹਦਾ ਮਤਲਬ ਜਿਹੜਾ ਮਾਡਰਨ ਸਿਕਿਉਰਿਟੀ ਸਿਸਟਮ ਆ ਕਾਰਾਂ ਦਾ ਉਹ ਫੇਲ ਹੋ ਰਿਹਾ। ਸਰਕਾਰ ਹੁਣ ਇਸ ਕਾਨੂੰਨ ਦੇ ਤਹਿਤ ਜਿੱਥੇ ਬੈਂਕਾਂ ਨੂੰ ਕਹੂਗੀ ਕਿ ਆਹ ਅਕਾਊਂਟ ਖੁੱਲ੍ਹਾ ਰੱਖੋ, ਸਾਨੂੰ ਦੱਸੋ ਇਹਦੇ ਬਾਰੇ, ਉੱਥੇ ਇਹਨਾਂ ਕੰਪਨੀਆਂ ਨੂੰ ਵੀ ਕਹਿ ਸਕਦੀ ਹੈ ਕਿ ਆਹ ਫੀਚਰ ਪਾਓਗੇ ਤਾਂ ਅਸੀਂ ਗੱਡੀ ਰੋਡ 'ਤੇ ਆਉਣ ਦੇਣੀ ਆ, ਨਹੀਂ ਤਾਂ ਅਸੀਂ ਤੁਹਾਨੂੰ ਆਗਿਆ ਨਹੀਂ ਦੇਣੀ ਵੀ ਤੁਹਾਡੀ ਕਾਰ ਨੂੰ ਮਨਜ਼ੂਰੀ ਨਹੀਂ ਦੇਣੀ।
ਜਿਹੜੇ ਕਿ ਸੇਫਟੀ ਫੀਚਰ ਜਿਹੜੇ ਇੱਦਾਂ ਦੇ ਹੋਣ ਜਿਹੜੇ ਹੋਰ ਕਿਸੇ ਵੀ ਚੀਜ਼ ਦੇ ਨਾਲ ਜਿਹੜੇ ਉਹਨਾਂ ਨੂੰ ਜਿਹੜਾ ਹੈਕ ਕਰਨਾ ਬਹੁਤ ਔਖਾ ਹੋਵੇ ਜਾਂ ਕੀਤਾ ਨਾ ਜਾ ਸਕਦਾ ਹੋਵੇ। ਸੋ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਨਾਲ ਗੱਲਬਾਤ ਸਾਹਮਣੇ ਆਉਂਦੀ ਹੈ, ਪਰ ਸਰਕਾਰ ਹੁਣ ਇਹਨਾਂ ਸਾਰਿਆਂ ਨੂੰ ਲੰਮੇ ਹੱਥੀਂ ਲੈ ਰਹੀ ਹੈ। ਕਾਨੂੰਨ ਦੇ ਬਾਰੇ ਗੱਲਬਾਤ ਇਸ ਸੰਬੰਧੀ ਕੀਤੀ ਜਾ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।